ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ। ਤੇ ਤੁਸੀਂ ਸਭ ਪਰਿਵਾਰਾਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਅੱਜ ਮੱਸਿਆ ਦਾ ਦਿਹਾੜਾ, ਵਿਸਾਖ ਦੀ ਮੱਸਿਆ ਦਾ ਦਿਹਾੜਾ ਜੀ। ਤੇ ਸਭ ਸੰਗਤਾਂ ਮਹਾਰਾਜ ਦੇ ਆਉਣ ਡਈਆਂ, ਗੁਰੂ ਅਰਜਨ ਦੇਵ ਸਾਹਿਬ ਦੇ। ਬਹੁਤ ਮੱਸਿਆ ਲੱਗੀ ਆ, ਪਰਿਵਾਰਾਂ ਸਮੇਤ ਦਰਸ਼ਨ ਇਸ਼ਨਾਨ ਕਰਨ ਡਏ ਆ। ਮਹਾਰਾਜ ਹਰ ਇੱਕ ਦੀਆਂ ਅਰਦਾਸਾਂ ਪੂਰੀਆਂ ਕਰੇ। ਇੰਨੀ ਮੱਸਿਆ ਲੱਗੀ ਦੱਸਦੇ ਕੋਈ ਹਿਸਾਬ ਨਹੀਂ ਬਹੁਤ। ਤੇ ਮੈਂ ਤਾਂ ਵੈਸੇ ਵੀ ਸ਼ਾਮਾਂ ਨੂੰ ਜਾਂਦੀ ਹੁੰਦੀ ਹਾਂ ਵੀ ਸ਼ਾਮਾਂ ਨੂੰ ਜਿਹੜੀ ਸੰਗਤ ਕੋਈ ਘੱਟ ਜਾਂਦੀ ਹੈ, ਇਸ ਵੇਲੇ ਭੀੜ ਬੜੀ ਹੁੰਦੀ ਸੰਗਤ ਦੀ। ਦੂਰੋਂ ਦੁਰਾਡਿਓਂ ਜਿਹੜੀਆਂ ਸੰਗਤਾਂ ਉਹ ਆਉਂਦੀਆਂ ਤੇ ਆਪਾਂ ਤੇ ਲਾਗੇ ਝੱਟ ਚੱਲ ਜਾਣਾ। ਤੜਕੇ ਵੀ ਜਾਓ ਤੇ ਤਾਂ ਵੀ ਸੰਗਤ ਬਹੁਤ ਆਉਂਦੀ, ਕਿਉਂਕਿ ਰਾਤ ਦੇ ਆਏ ਹੁੰਦੇ ਲੋਕ। ਤੇ ਲਓ ਜੀ, ਅੱਜ ਵਾਲਾ ਬਲੌਗ ਆਪਾਂ ਕਰੀਏ ਸ਼ੁਰੂ। ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਆ ਕਿ ਜਿਹੜੇ ਚੈਨਲ ਤੇ ਨਵੇਂ ਆਏ ਆ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ, ਸ਼ੇਅਰ, ਕਮੈਂਟ ਕਰਿਓ। ਚਲੋ ਜੀ, ਆਪਾਂ ਅੱਜ ਬਣਾਉਂਦੇ ਆ ਮਿਰਚਾਂ। ਆਹ ਆਪਾਂ ਮਿਰਚਾਂ ਨਾ ਧੋ ਕੇ ਤੇ ਇਹਨਾਂ ਨੂੰ ਦੋ ਤਿੰਨ ਧੁੱਪਾਂ ਲਈਆਂ ਲਵਾ ਤੇ ਆਹ ਆਪਣੀਆਂ ਰਤਨ ਜੋਤ। ਆਪਾਂ ਬਣਾਉਣੀ ਦੇਗੀ ਮਿਰਚ। ਤੁਸੀਂ ਵੀ ਜੇ ਦੇਗੀ ਮਿਰਚ ਬਣਾਉਣੀ ਘਰ ਵਿੱਚ ਤਿਆਰ ਕਰ ਸਕਦੇ ਜੀ। ਇੱਦਾਂ ਦੀਆਂ ਵਧੀਆ ਲਾਲ ਮਿਰਚਾਂ ਲਿਆਣ ਕੇ ਧੋ ਕੇ ਸੁਕਾ ਕੇ ਤੇ ਫਿਰ ਇਹਨਾਂ ਦੇ ਨੂੰ ਤੇਲ ਪਾ ਕੇ ਤੇ ਪੀਹ ਲੈਣਾ ਪਹਿਲਾਂ ਤੁਸੀਂ ਕੱਲੀਆਂ ਨੂੰ। ਕੱਲੀਆਂ ਨੂੰ ਪੀਹ ਕੇ ਫਿਰ ਮੁੜ ਕੇ ਰਤਨ ਜੋਤ ਜਿਹੜੀ ਆ ਉਹਨੂੰ ਤੁਸੀਂ ਪਾ ਕੇ ਤੇ ਫਿਰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲੈਣਾ। ਤੇ ਫਿਰ ਵੇਖਿਓ ਦੇਗੀ ਮਿਰਚ, ਤੇਲ ਜ਼ਰੂਰ ਪਾਇਓ, ਤੇਲ ਦੇ ਨਾਲ ਇੱਕ ਤੇ ਕਲਰ ਚੇਂਜ ਹੋ ਜਾਂਦਾ ਤੇ ਇੱਕ ਕੜੱਤਣ ਨਹੀਂ ਆਉਂਦੀ ਤੇ ਇੱਕ ਵਧੀਆ ਰਹਿੰਦੀ ਹੈ, ਖਰਾਬ ਨਹੀਂ ਹੋਊਗੀ ਮਿਰਚ ਜਿਹੜੀ। ਤੇ ਜੇ ਤੁਸੀਂ ਇੱਕ ਕਿੱਲੋ ਮਿਰਚਾਂ ਪੀਹਣੀਆਂ ਵਾ, ਦੇਗੀ ਮਿਰਚ ਬਣਾਉਣੀ ਆ, ਤੇ ਫਿਰ ਤੁਸੀਂ ਇੱਕ ਪਾਈਆ ਰਤਨ ਜੋਤ ਪਾਉਣੀ ਆ, ਕਿਉਂਕਿ ਰਤਨ ਜੋਤ ਹੁੰਦੀ ਜੇ ਗਰਮ। ਮੈਂ ਤੁਹਾਨੂੰ ਇੰਨੀ ਗੱਲ ਦੱਸਦਾ, ਜੇ ਤੁਸੀਂ ਦੋ ਕਿੱਲੋ ਮਿਰਚਾਂ ਪਾਉਣੀਆਂ ਤੇ ਫਿਰ ਬਣਾਉਣੀਆਂ, ਫਿਰ ਤੁਸੀਂ ਦੋ ਸੌ ਗ੍ਰਾਮ ਪਾ, ਸੌਰੀ, ਜੇ ਤੁਸੀਂ ਹੁਣ ਦੇਗੀ ਮਿਰਚ ਬਣਾਉਣੀ, ਕਿੱਲੋ ਮਿਰਚਾਂ ਲਾਲ ਤੇ ਸੌ ਗ੍ਰਾਮ ਪਾਉਣੀ ਜੇ ਤੁਸੀਂ ਰਤਨ ਜੋਤ। ਤੇ ਜੇ ਤੁਸੀਂ ਇਹੋ ਸਿਆਲ ਦੇ ਵਿੱਚ ਤਿਆਰ ਕਰਨੀ ਆ, ਫਿਰ ਤੁਸੀਂ ਕਿੱਲੋ ਮਿਰਚਾਂ ਦੋ ਸੌ ਗ੍ਰਾਮ ਰਤਨ ਜੋਤ ਪਾਉਣੀ ਆ। ਸਿਆਲ ਦੇ ਵਿੱਚ ਇਹ ਸਹੀ ਹੁੰਦੀ ਆ ਤੇ ਗਰਮੀਆਂ 'ਚ ਗਰਮ ਵਾ, ਕਿਉਂਕਿ ਗਰਮੀਆਂ 'ਚ ਘੱਟ ਹੀ ਪਾਇਓ। ਵੈਸੇ ਕਰਦੀ ਇਹ ਦਵਾਈ ਦਾ ਕੰਮ ਵਾ, ਕੋਈ ਗੱਲ ਨਹੀਂ, ਆਪਣੇ ਘਰ ਬਣਾਇਓ ਦੇਗੀ ਮਿਰਚ ਖੁਦ ਤਿਆਰ ਕਰਕੇ ਆਪਣੀ ਤੇ ਤੁਸੀਂ ਤਿਆਰ ਕਰਕੇ ਖਾਇਆ ਕਰੋ। ਆਪਾਂ ਲਿਆਉਂਦੇ ਨਾ ਜਿਹੜੀ ਬਾਜ਼ਾਰੋਂ, ਉਹ ਜਿਹੜੀ ਮਿਰਚ ਠੀਕ ਨਹੀਂ, ਕਲਰ ਬੜਾ ਪਾਉਂਦੇ ਉਹਦੇ ਵਿੱਚ, ਉਹ ਰਤਨ ਜੋਤ ਨਹੀਂ ਪਾਉਂਦੇ, ਕਲਰ ਪਾਉਂਦੇ। ਤੇ ਮੈਂ ਤਾਂ ਘਰ ਵੀ ਆ ਵੇਖੋ ਜਿਹੜੀ ਆਪ ਲਾਲ ਮਿਰਚ ਆ ਵੀ ਪੀਹਣੀ ਆ ਨਾ, ਆ ਵੇਖੋ ਬੀ ਬੀ ਵਿੱਚ ਉੱਦਾਂ ਦਿਖਣ ਡਿਆ ਨਾ, ਮੈਂ ਖੁਦ ਲਾਲ ਮਿਰਚ ਇਹੋ ਹੀ ਲਿਆਣ ਕੇ ਤੇ ਮੈਂ ਪੀਹ ਕੇ ਤੇ ਮੈਂ ਫਿਰ ਵਰਤਦੀ ਹਾਂ। ਮੈਂ ਪੀਸੀ ਮਿਰਚ ਨਹੀਂ ਲਿਆਉਂਦੀ। ਸਾਬਤ ਮਸਾਲਾ ਵੀ ਆ ਵੇਖ ਲਓ, ਮੈਂ ਆਪ ਲਿਆਣ ਕੇ ਪੀਹ ਕੇ ਡੱਬੇ ਦੇ ਵਿੱਚ ਪਾਉਂਦੀ। ਅੱਧਾ ਕਿਲੋ ਲੈ ਆਉਣੇ ਜਿੱਦਣ ਰਾਸ਼ਨ ਲਿਆਉਣੇ, ਤੇ ਜਿੱਦਣ ਸੌਦਾ ਲਿਆਉਣਾ, ਭਾਵੇਂ ਬਚ ਵੀ ਜਾਵੇ ਤਾਂ ਵੀ ਲਿਆਉਣਾ ਹੀ ਲਿਆਉਣਾ। ਹੁਣ ਆਪਾਂ ਮਿਰਚਾਂ ਬਣਾਉਣੇ ਆ, ਤੇ ਫਿਰ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਤੇ ਨਾਲੇ ਆਪਾਂ ਸ਼ਾਮਾਂ ਨੂੰ ਬਣਾਵਾਂਗੇ ਵਧੀਆ ਆਲੂਆਂ ਦੀ ਸਬਜ਼ੀ, ਤੇ ਤੁਸੀਂ ਉਹ ਵੀ ਵੇਖਿਓ। ਆਲੂ ਆਪਾਂ ਬਣਾਉਣੇ ਆ ਫਰਾਈ ਕਰਕੇ, ਆਲੂ ਭੁਰਜੀ। ਬਣੇ ਰਹੋ ਵੀਡੀਓ ਦੇ ਨਾਲ। ਆਪਾਂ ਹੋਰ ਕੁਛ ਨਹੀਂ ਬਣਾਉਣਾ, ਆਲੂ ਭੁਰਜੀ ਬਣਾਉਣੀ ਖੱਟੇ ਮਿੱਠੇ ਨਿੰਬੂ ਪਾ ਕੇ, ਤੇ ਉਹ ਵੀ ਰੈਸਪੀ ਤੁਹਾਨੂੰ ਸ਼ਾਮਾਂ ਨੂੰ ਦਵਾਂਗੇ ਆਲੂਆਂ ਦੀ, ਕਿਉਂਕਿ ਪ੍ਰਸ਼ਾਦਾ ਤੇ ਛਕਣਾ ਹੀ ਛਕਣਾ, ਕਾਹੇ ਨਾ ਕਾਹੇ ਨਾ ਕੁਛ ਨਾ ਕੁਛ ਤੇ ਬਣਨਾ ਹੀ ਆ। ਨਾਲ ਨਾਲ ਆਪਾਂ ਨਿੱਕੀ ਜਿਹੀ ਵੀਡੀਓ ਬਣਾ ਲਈਦੀ ਆ, ਨਾਲ ਨਾਲ ਆਪਾਂ ਪ੍ਰਸ਼ਾਦਾ ਪਾਣੀ ਖਾ ਲਈਦਾ, ਖਾਂਦੇ ਤੇ ਆਪਾਂ ਹੀ ਆ। ਤੇ ਚਲੋ ਜੀ, ਸਭ ਭੈਣ ਭਰਾਵਾਂ ਨੂੰ ਰਿਕਵੈਸਟ ਆ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਮਿਰਚਾਂ ਤੁਸੀਂ ਵੀ ਘਰੇ ਪੀਹਵਿਓ। ਇਹ ਅੱਧਾ ਕਿਲੋ ਮਿਰਚਾਂ ਲਿਆਈ ਹਾਂ ਮੈਂ, ਤੇ ਮੈਂ ਉਸ ਹਿਸਾਬ ਦੇ ਨਾਲ ਹੁਣ ਪੰਜਾਹ ਗ੍ਰਾਮ ਮੈਂ ਰਤਨਜੋਤ ਪਾਉਣੀ ਆ। ਵੇਖੋ, ਇਹ ਮੈਂ ਪੰਸਾਰੀ ਕੋਲ ਲਿਆਈ ਹਾਂ। ਸਾਡੇ ਤਰਨ ਤਾਰਨ 'ਚ ਬਹੁਤ ਮਸ਼ਹੂਰ ਵਾ ਦੁਕਾਨ ਗੁਲਾਬ ਸਿੰਘ ਜੜੀਆਂ ਬੂਟੀਆਂ ਵਾਲਾ, ਉਹਦੇ ਕੋਲੋਂ ਲਿਆਂਦੀ ਹੈ। ਤੇ ਹੁਣ ਆਪਾਂ ਇਹਨੂੰ ਪੀਹਨੇ ਆ, ਤੇ ਫਿਰ ਮੈਂ ਤੁਹਾਨੂੰ ਵਿਖਾਊਂਗੀ। ਵੇਖਿਓ ਇਹਦਾ ਕਲਰ ਵੀ, ਹੋ ਸਕਦਾ ਕੈਮਰੇ 'ਚ ਵੱਧ ਘੱਟ ਹੋਵੇ, ਪਰ ਐਨ ਘਰ ਦੀ ਦੇਗੀ ਮਿਰਚ ਤਿਆਰ ਕਰਾਂਗੇ ਕਰਕੇ ਡੱਬਾ ਭਰ ਲੈਂਦੇ ਹਾਂ। ਇਹਦੇ ਵਿੱਚੋਂ ਮੈਂ ਅੱਧੀਆਂ ਪੀਹਣੀਆਂ ਵਾ, ਅੱਧੀ ਦੇਗੀ ਮਿਰਚ ਬਣਾਉਣੀ ਆ। ਇੱਕ ਕੱਪ ਦੇਗੀ ਬਣਾ ਲੂੰਗੀ, ਇੱਕ ਕੱਪ ਮੈਂ ਦੂਜੀਆਂ ਪੀਹ ਲੂੰਗੀ। ਚਲੋ ਜੀ, ਭੈਣ ਭਰਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਆਪਾਂ ਬਣਾਉਣੇ ਮੁੜ ਕੇ ਮਿਰਚਾਂ। ਲਓ ਜੀ, ਆ ਵੇਖ ਲਓ, ਮੈਂ ਲੱਗੀ ਬਣਾਉਣ ਮਿਰਚਾਂ। ਕੱਪ 'ਚ ਇੱਕ ਕੱਪ ਆਪਾਂ ਬਣਾਉਣਾ, ਤੇ ਆਹ ਮਿਕਸੀ ਦੇ ਨੂੰ ਚਲਾ।
ਲਓ ਜੀ, ਇਹ ਮਿਰਚਾਂ ਆਪਣੀਆਂ ਗਈਆਂ ਪੀਸ। ਹੁਣ ਆਪਾਂ ਪਾਈਏ ਰਤਨ ਜੋਤ। ਆਪਾਂ ਬਣਾ ਕੇ ਨਹੀਂ ਵੇਖਣੀ, ਆਪਾਂ ਜਾਰੀ ਨਹੀਂ ਬਣਾਉਣੀ ਆ। ਬਾਕੀ ਜਿਹੜੀਆਂ ਮਿਰਚਾਂ ਆ ਵੇਖੋ, ਓਰੀਜਨਲ ਪਿਓਰ ਆ। ਵੇਖੋ, ਪੰਸਾਰੀ ਦੀ ਦੁਕਾਨ ਤੋਂ ਲਿਆਂਦੀ ਰਤਨ ਜੋਤ। ਇਹ ਦੋ ਤਿੰਨਾਂ ਭਾਤਾਂ ਦੀ ਹੁੰਦੀ, ਤੁਸੀਂ ਵਧੀਆ ਜਿਹੜੀ ਉਹ ਕਹਿ ਕੇ ਲਿਆਉਣੀ ਆ। ਹੁਣ ਆਪਾਂ ਇਹਦੇ ਵਿੱਚ ਥੋੜ੍ਹੀ ਪਾਉਣੀ ਆ। ਤੁਸੀਂ ਘਰੇ ਤਿਆਰ ਕਰਿਆ ਕਰੋ ਦੇਗੀ ਮਿਰਚ। ਲਓ ਜੀ, ਮਿਰਚਾਂ ਵੇਖੋ ਆਪਣੀਆਂ ਬਣ ਕੇ ਤਿਆਰ ਹੋ ਗਈਆਂ। ਵੇਖੋ, ਹੁਣ ਆਪਾਂ ਇਹਨਾਂ ਨੂੰ ਕੱਢਦੇ ਭਾਂਡੇ 'ਚ। ਜਿਹੜੀਆਂ ਬਾਕੀ ਆ ਇਹਨਾਂ ਨੂੰ ਆਪਾਂ ਪੀਹ ਕੇ ਡੱਬੇ 'ਚ ਪਾ ਲੈਂਦੇ। ਤੁਸੀਂ ਬਣਾਇਓ ਤੇ ਵਰਤਿਓ, ਦੱਸਿਓ ਕਿ ਤੁਹਾਨੂੰ ਕਿੱਦਾਂ ਦੀਆਂ ਲੱਗੀਆਂ। ਇੱਕ ਕਿਲੋ ਲਾਲ ਮਿਰਚਾਂ 'ਚ ਹੁਣ ਤੁਸੀਂ ਸੌ ਗ੍ਰਾਮ ਪਾਉਣੀ ਆ ਰਤਨ ਜੋਤ, ਤੇ ਜੇ ਤੁਸੀਂ ਸਿਆਲ 'ਚ ਬਣਾਉਣੀਆਂ, ਇੱਕ ਕਿਲੋ ਦੇ ਮਿਰਚਾਂ ਦੇ ਵਿੱਚ ਦੋ ਸੌ ਗ੍ਰਾਮ ਰਤਨ ਜੋਤ, ਕਿਉਂਕਿ ਰਤਨ ਜੋਤ ਗਰਮ ਹੁੰਦੀ ਜੀ। ਵੈਸੇ ਜ਼ਖਮਾਂ ਜ਼ੁਖਮਾਂ ਵਾਸਤੇ ਬਹੁਤ ਵਧੀਆ ਅੰਦਰ ਜੇ ਕੋਈ ਸੱਟ ਸੂਟ ਕੁਛ ਵੀ, ਤੇ ਤੁਸੀਂ ਬਣਾਇਓ ਘਰੇ, ਦੇਗੀ ਮਿਰਚ ਵਰਤਿਓ ਤੇ ਦੱਸਿਓ ਕਿ ਤੁਹਾਨੂੰ ਜਿਹੜੀ ਵੀਡੀਓ ਕਿੱਦਾਂ ਦੀ ਲੱਗੀ ਆ। ਘਰੇ ਤਿਆਰ ਕਰੋ। ਲਓ ਜੀ, ਆ ਵੇਖ ਲਓ, ਮਿਰਚਾਂ ਬਣ ਕੇ ਆਪਣੀਆਂ ਹੋ ਗਈਆਂ ਤਿਆਰ। ਵੇਖੋ ਕਲਰ ਕਿੱਡਾ ਸੋਹਣਾ ਆਇਆ, ਮੈਂ ਵਿਖਾਵਾਂ ਤੁਹਾਨੂੰ। ਸਬਜ਼ੀ 'ਚ ਪਾਇਆ ਤੇ ਹੋਰ ਵੀ ਬਹੁਤ ਵਧੀਆ। ਆਪਣੀ ਖੁਦ ਘਰ ਦੀ ਤਿਆਰ ਕਰਿਓ ਮਿਰਚ। ਇਹ ਦੇਗੀ ਮਿਰਚ ਵੀ ਹੋ ਗਈ, ਲਾਲ ਮਿਰਚ ਵੀ ਹੋ ਗਈ। ਲਓ ਜੀ, ਵੇਖੋ ਜੀ।
ਰਤਨ ਜੋਤ ਵੀ ਲਿਆਣ ਕੇ ਤੁਸੀਂ ਡੰਡੀਆਂ ਦੀਆਂ ਵੱਖਰੀਆਂ ਕਰ ਦੇਣੀਆਂ ਤੇ ਪੱਤੀਆਂ ਵੱਖਰੀਆਂ ਕਰ ਲੈਣੀਆਂ। ਵਧੀਆ ਪੰਸਾਰੀ ਨੂੰ ਕਿਹੋ, ਸਭ ਤੋਂ ਵਧੀਆ ਜਿਹੜੀ ਰਤਨ ਜੋਤ ਉਹ ਸਾਨੂੰ ਦਿਓ। ਦੋ ਤਿੰਨਾਂ ਭਾਤਾਂ ਦੀ ਰਤਨ ਜੋਤ ਹੁੰਦੀ ਜੀ। ਤੇ ਹੁਣ ਸ਼ਾਮਾਂ ਨੂੰ ਆਪਾਂ ਬਣਾਵਾਂਗੇ ਆਲੂਆਂ ਦੀ ਸਬਜ਼ੀ, ਤੇ ਉਹ ਵੀ ਆਪਾਂ ਵੀਡੀਓ ਪਾਵਾਂਗੇ। ਭੈਣ ਭਰਾ ਮੇਰੇ ਚੈਨਲ ਨੂੰ ਸਪੋਰਟ ਵੱਧ ਤੋਂ ਵੱਧ ਕਰੋ। ਤਾਂ ਚਲੋ ਜੀ, ਇੱਕ ਆਪਾਂ ਡੱਬੀ ਭਰ ਲੈਂਦੇ ਹੁਣ ਦੀ, ਉਹ ਆਪਾਂ ਡੱਬੇ 'ਚ ਪਾ ਲੈਂਦੇ ਹਾਂ। ਆਵੇ ਆਪਣੀ ਦੇਗੀ ਮਿਰਚ ਜਿਹੜੀ ਆ ਵੀ ਉੱਦਾਂ ਹੈਗੀ ਬਾਜ਼ਾਰ ਵਾਲੀ ਸੀਗੇ, ਤੇ ਪਰ ਆਪਾਂ ਹੁਣ ਆਪਾਂ ਆਪਣੀ ਪਾ ਲੈਂਦੇ। ਮੇਰਾ ਕਿੰਨੇ ਦਿਨ ਹੋ ਗਏ ਟਾਈਮ ਨਹੀਂ ਲੱਗਦਾ, ਮਿਰਚਾਂ ਤਾਂ ਧੋਤੀਆਂ ਸੀ, ਸਿਰਫ ਬਣਾਉਣ ਦਾ ਹੀ ਨਹੀਂ ਟਾਈਮ ਲੱਗਾ। ਅੱਜ ਆਪਾਂ ਦੇਗੀ ਮਿਰਚ ਬਣਾ ਲਈ। ਅੱਜ ਮੈਂ ਬਸ ਇੰਨੀ ਵੀਡੀਓ ਆ, ਜਿਹੜੀ ਰਾਤ ਦਾਲ ਬਣਾਈ ਉਹਨੂੰ ਮੈਂ ਉਬਾਲਾ ਦਵਾ ਲਿਆ। ਪ੍ਰਾਹੁਣੇ ਆਏ ਸੀ, ਅਰਪਨ ਹੁਣੀ ਆਏ ਸੀ, ਕਈਆਂ ਭੈਣਾਂ ਨੂੰ ਪਤਾ ਅਰਪਨ ਦਾ, ਅਰਪਨ ਦੀ ਮੰਮੀ ਵੀ ਚੈਨਲ ਚਲਾਉਂਦੀ ਆ। ਚਲੋ ਜੀ, ਹੁਣ ਆਪਾਂ ਮਿਰਚਾਂ ਦੀ ਡੱਬੀ ਲਈ ਇੱਕ ਭਰ। ਵੇਖੋ ਕਲਰ ਕਿੰਨਾ ਸੋਹਣਾ ਆਇਆ। ਘਰੇ ਦੇਗੀ ਮਿਰਚ ਬਣਾਇਆ ਕਰੋ। ਮੈਨੂੰ ਤੇ ਆਪ ਨਹੀਂ ਸੀ ਪਤਾ, ਮੈਨੂੰ ਤੇ ਆਪ ਪਤਾ ਲੱਗਾ ਹੁਣ, ਉਦਣ ਕਿਸੇ ਨੇ ਦੱਸਿਆ ਕਿ ਦੇਗੀ ਮਿਰਚ ਘਰੇ ਤਿਆਰ ਹੋ ਜਾਂਦੀ, ਲੋੜ ਨਹੀਂ ਲਿਆਉਣ ਦੀ। ਮੈਂ ਵੀ ਅੱਜ ਪਹਿਲੇ ਦਿਨ ਬਣਾਈ ਜੀ ਤੇ ਵੇਖ ਲਓ ਕਿੰਨਾ ਸੋਹਣਾ ਕਲਰ ਆਇਆ, ਵੇਖੋ। ਤੇ ਚਲੋ ਜੀ, ਤੁਸੀਂ ਵੀ ਬਣਾਇਓ ਤੇ ਵਰਤਿਓ, ਆਪਣੇ ਘਰ ਦੇ ਮਸਾਲੇ ਵਰਤੋ, ਜਿੰਨੀਆਂ ਮਿਲਾਵਟੀ ਚੀਜ਼ਾਂ ਤੋਂ ਬਚਿਆ ਜਾਂਦਾ ਜੀ ਬਚੋ। ਤੇ ਚਲੋ ਜੀ, ਜਿਉਂਦੇ ਵਸਦੇ ਰਹੋ, ਇੱਦਾਂ ਸੋਹਣੀਆਂ ਸੋਹਣੀਆਂ ਵੀਡੀਓ ਵੇਖਦੇ ਰਹੋ, ਮੈਂ ਸੋਹਣੀਆਂ ਸੋਹਣੀਆਂ ਵੀਡੀਓ ਬਣਾਉਂਦੀ ਰਵਾਂ। ਤੇ ਚਲੋ ਜੀ।